ਬਾਈ ਪਿੰਡ ਥਰਾਜ, ਜ਼ਿਲ੍ਹਾ ਮੋਗਾ ਅੱਜ ਪਹੁੰਚੇ ਸੀ ਆਪਾਂ ਵੀਡੀਓ ਬਣਾਉਣ। ਤਾਂ ਬਾਈ ਦਾ ਫਾਰਮ ਦੇਖ ਲਓ, ਸਾਰੇ ਫਾਰਮ ਤੇ ਬਾਈ ਮੱਛਰਦਾਨੀ ਪਾਈ ਹੋਈ ਆ। ਬੱਕਰੀਆਂ ਦਾ ਫਾਰਮ ਆ ਤੇ ਨਾਲ ਬਾਈਆਂ ਨੇ ਗਾਈਆਂ ਰੱਖੀਆਂ ਹੋਈਆਂ ਨੇ HF ਨਸਲ ਦੀਆਂ। ਤੇ ਇਹ ਫਾਰਮ ਦੇ ਵਿੱਚ ਨਾ ਬਾਈ ਕੁਝ ਨਗ ਵਿਕਾਊ ਨੇ, 11 ਬੱਕਰੀਆਂ ਤੇ ਇੱਕ ਬੱਕਰਾ। ਤੇ ਰੇਟ ਵੀ ਜਮਾਂ ਜਾਇਜ਼ ਕੀਤਾ ਬਾਈ ਬਾਈਆਂ ਨੇ। 12 ਨਗਾਂ ਦਾ 2.5 ਲੱਖ ਮੰਗਦੇ ਆ, ਕਹਿੰਦੇ ਵਿੱਚੋਂ ਵੀ ਮਾਣ ਤਾਣ ਕਰ ਦਾਂਗੇ। ਤੇ ਕੁਆਲਿਟੀ ਪੱਖੋਂ ਪੱਠਾਂ ਬਾਈ ਬਹੁਤ ਚੰਗੀਆਂ ਨੇ। ਤੇ ਇਹ ਵਿੱਚੋਂ ਵੇਚਣੀਆਂ ਨੇ ਮਾਲ ਦਿਓ। ਤੇ ਬਾਕੀ ਫਾਰਮ ਦੇ ਵਿੱਚ ਖੜੀਆਂ ਨੇ ਬੱਕਰੀਆਂ, ਜੋ ਕੋਈ ਫਾਰਮ ਦੇ ਵਿੱਚ ਪੈਂਦਾ ਉਹ ਖਾਂਦੀਆਂ ਨੇ। ਤੇ ਬਾਕੀ ਜੇ ਕਿਸੇ ਨੇ ਬਾਹਰ ਲੈ ਕੇ ਜਾਣੀਆਂ ਨੇ ਚਰਾਨ ਤੇ, ਤਾਂ ਉੱਥੇ ਵੀ ਇਹ ਜਾਂਦੀਆਂ ਨੇ, ਠੀਕ ਆ। ਤੇ ਬਾਕੀ ਆਹ ਦੇਖ ਲਓ ਇਹਨਾਂ ਦੇ ਰਿਜ਼ਲਟ ਬੱਕਰੀਆਂ ਦੇ ਵੀ ਐਂ ਆਉਂਦੇ ਆ ਵਧੀਆ। ਤੇ ਇਹ ਫਾਰਮ ਹੈਗਾ ਗਾ ਪਿੰਡ ਥਰਾਜ ਦੇ ਵਿੱਚ, ਜ਼ਿਲ੍ਹਾ ਮੋਗਾ। ਨੰਬਰ ਮੈਂ ਬਾਈ ਸਕਰੀਨ ਤੇ ਦੇ ਦੂੰਗਾ, ਬਾਈ ਨਾਲ ਸੰਪਰਕ ਕਰ ਲਿਓ ਜੇ ਕਿਸੇ ਨੂੰ ਇਹ ਪੱਠਾਂ ਬੱਕਰੀਆਂ ਚਾਹੀਦੀਆਂ ਨੇ।